ਅੱਜ ਹੀ ਅਸੀਂ ਰਾਮਾ ਸਬ ਡਿਵੀਜ਼ਨ ਦੀ ਬਠਿੰਡਾ ਪੁਲਿਸ ਵੱਲੋਂ ਇੱਕ ਸੰਪਰਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਸੀਗੀ ਰਾਮਾ ਏਰੀਆ 'ਚ। ਇੱਥੇ ਸਾਡੇ ਡੀਐਸਪੀ ਤਲਵੰਡੀ, ਐਸਐਚਓ ਰਾਮਾ ਤਲਵੰਡੀ ਤੇ ਲੋਕਲ ਜਿਹੜੇ ਵੀ ਇੱਥੇ ਤਲਵੰਡੀ ਸਬ ਡਿਵੀਜ਼ਨ ਦੇ ਪਤਵੰਤੇ ਸੱਜਣ ਹੈ, ਚੇਅਰਮੈਨ ਮੈਡਮ ਮਾਰਕੀਟ ਕਮੇਟੀ, ਸਰਪੰਚ, ਵੱਖ-ਵੱਖ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਤੇ ਲੋਕਲ ਜਿਹੜੇ ਬਿਜ਼ਨਸ ਕਮਿਊਨਿਟੀ ਦੇ ਵੀ ਹੈਗੇ ਪਤਵੰਤੇ ਸੱਜਣ, ਉਹ ਸਾਰੇ ਇੱਥੇ ਆਏ ਸੀਗੇ। ਸਾਡੀ ਇਸ ਮੀਟਿੰਗ ਨੂੰ ਬਹੁਤ ਵਧੀਆ ਲੋਕਾਂ ਨੇ ਸਪੋਰਟ ਕੀਤਾ। ਕਾਫੀ ਲੋਕ ਇੱਥੇ ਅਟੈਂਡ ਕਰਨ ਆਏ ਤੇ ਜੋ ਵੀ ਅਸੀਂ ਸਾਡੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਜੋ ਹੁਣ ਤੱਕ ਦਾ ਐਕਸ਼ਨ ਲਿੱਤਾ ਗਿਆ ਬਠਿੰਡਾ ਪੁਲਿਸ ਵੱਲੋਂ, ਉਹ ਮੈਂ ਇਹਨਾਂ ਨੂੰ ਜਾਣੂ ਕਰਵਾਇਆ। ਜੋ ਸਾਡੀ ਸਰਕਾਰ ਵੱਲੋਂ ਨਸ਼ੇ ਨੂੰ ਠੱਲ੍ਹ ਪਾਉਣ ਲਈ ਜੋ ਜੋ ਸਕੀਮਸ ਚੱਲ ਰਹੀਆਂ, ਜੋ ਸਾਡਾ ਹੈਲਪਲਾਈਨ ਨੰਬਰ ਹੈ ਉਹਦੇ ਬਾਰੇ ਜਾਣਕਾਰੀ ਦਿੱਤੀ, ਜੋ ਅਸੀਂ ਸਿਵਲ ਪ੍ਰਸ਼ਾਸਨ ਨਾਲ ਚੱਲ ਕੇ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲੇ ਪੰਜੇ ਚੱਲ ਰਹੇ ਆ ਉਹਦੇ ਬਾਰੇ ਦੱਸਿਆ ਤੇ ਲੋਕਾਂ ਤੋਂ ਮੈਂ ਅਪੀਲ ਵੀ ਕੀਤੀ ਵੀ ਤੁਸੀਂ ਵੀ ਆਪਣੇ ਏਰੀਆ 'ਚ ਤਲਵੰਡੀ ਜਾਂ ਰਾਮਾ ਥਾਣੇ ਦੇ ਤਹਿਤ ਜਿਹੜੇ ਵੀ ਸ਼ਹਿਰ, ਵਾਰਡ ਜਾਂ ਪਿੰਡ ਪੈਂਦੇ ਆ, ਤੁਸੀਂ ਸਾਰੇ ਸਾਨੂੰ ਇਹਦੇ ਬਾਰੇ ਡਰੱਗਸ ਦੀ ਇਨਪੁਟ ਦਿਓ। ਜੋ ਵੀ ਤੁਹਾਡੇ ਕੋਲ ਜਾਣਕਾਰੀ ਹੈ ਤੁਸੀਂ ਸਾਡੇ ਨਾਲ ਸ਼ੇਅਰ ਕਰੋ and we are duty bound, ਸਾਡੀ ਡਿਊਟੀ ਬਣਦੀ ਹੈ ਸਾਡੀ ਸਬ ਡਿਵੀਜ਼ਨ ਦੀ ਕਿ ਅਸੀਂ ਆਊਟ ਆਫ ਦਾ ਵੇ ਜਾ ਕੇ ਟੌਪ ਮੋਸਟ ਪ੍ਰਾਇਓਰਿਟੀ ਤੇ ਇਹਦੇ ਤੇ ਠੱਲ੍ਹ ਪਾਈਏ ਤੇ ਨਾਲ ਦੇ ਨਾਲ ਜਿਹੜੇ ਯੂਥ ਸਾਡੀ ਨਸ਼ੇ 'ਚ ਐਡਿਕਟਡ ਹੈ, ਜਿਹੜੇ ਵੇਚਦੇ ਨਹੀਂ ਹੈ, ਉਹਨਾਂ ਲਈ ਵੀ ਜੀ ਸਰਕਾਰ ਦੀ ਜੋ ਜੋ ਸਰਵਿਸਿਜ਼ ਅਵੇਲੇਬਲ ਹੈ ਉਹਦੇ ਬਾਰੇ ਵੀ ਜਾਣੂ ਕਰਵਾਇਆ। ਔਰ ਪੁਲਿਸ ਵੀ ਇਹਦੇ 'ਚ ਲੱਗੀ ਹੋਈ ਹੈ ਕਿ ਅਸੀਂ ਵੱਧ ਤੋਂ ਵੱਧ ਐਡਿਕਟਸ ਨੂੰ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਈਏ, ਉਹਨਾਂ ਨੂੰ ਓਟ ਸੈਂਟਰ ਰਜਿਸਟਰ ਕਰਾਈਏ ਔਰ ਜਿਹੜੇ ਨਸ਼ਾ ਸੇਵਨ ਕਰਦੇ ਪਾਏ ਜਾਂਦੇ ਆ ਪਰ ਜਿਹੜਾ ਉਹਨੂੰ ਰੀਹੈਬ 'ਚ ਜਾਣ ਨੂੰ ਵਿਲਿੰਗ ਹੈ, ਉਹਦੇ ਤਹਿਤ ਵੀ ਜੋ ਜੋ ਸਰਕਾਰ ਦੀ ਸਕੀਮਸ ਹੁੰਦੀਆਂ ਉਹਦੇ ਬਾਰੇ ਵੀ ਮੈਂ ਸਾਰਿਆਂ ਨੂੰ ਜਾਣੂ ਕਰਵਾਇਆ। ਜੀ, ਮੈਂ ਲੋਕਾਂ ਨੂੰ ਇਹੀ ਦੱਸਿਆ ਸੀ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਪਿਛਲੇ ਸਾਲ ਦੀ ਐਂਡ 'ਚ ਇੱਕ ਸੇਫ ਪੰਜਾਬ ਹੈਲਪਲਾਈਨ ਜਾਰੀ ਕੀਤੀ ਗਈ ਹੈ, ਜਿਹਦਾ ਨੰਬਰ 9779100200 ਹੈ। ਇਹਦੀ ਸਭ ਤੋਂ ਵੱਡੀ ਕੁਆਲਿਟੀ ਇਹ ਹੈ ਕਿ ਇਹਦੇ 'ਚ ਜਿਹੜਾ ਵੀ ਬੰਦਾ ਫੋਨ ਕਰਦਾ ਹੈ ਜਾਂ ਸਾਨੂੰ ਮੈਸੇਜ ਕਰਦਾ ਹੈ, ਇਨਪੁਟ ਦਿੰਦਾ ਹੈ, ਉਹ ਕੰਟਰੋਲ ਰੂਮ ਤੇ ਉਹਦਾ ਨੰਬਰ ਰਿਫਲੈਕਟ ਹੀ ਨਹੀਂ ਕਰਦਾ। ਸਾਨੂੰ ਸਿਰਫ ਉਹ ਇਨਫੋਰਮੇਸ਼ਨ ਆਉਂਦੀ ਹੈ, ਉਹ ਜਿਹਦੇ ਬਾਰੇ ਦੇਣਾ ਚਾਹੁੰਦਾ ਹੈ ਜਾਂ ਜਿਸ ਏਰੀਆ 'ਚ ਦੇਣਾ ਚਾਹੁੰਦਾ ਹੈ। ਤੇ ਇਸ ਕਰਕੇ ਜਿਹੜੇ ਪਬਲਿਕ ਨੂੰ ਲੱਗਦਾ ਹੈ ਕਿ ਸਾਡਾ ਨਾਂ ਜਾਂ ਸਾਡੀ ਆਇਡੈਂਟੀਟੀ ਨਾ ਰਿਵੀਲ ਹੋ ਜਾਏ, ਉਹ ਉਹਦੇ ਪਰਪਸ ਲਈ ਬਣਾਇਆ ਗਿਆ। ਇਹਦੇ 'ਚ ਸਾਨੂੰ ਨਹੀਂ ਪਤਾ ਲੱਗਦਾ ਕਿ ਕਿਹਨੇ ਜਾਣਕਾਰੀ ਦਿੱਤੀ ਹੈ, ਪਰ ਸਾਨੂੰ ਉਹਦੇ ਤੇ ਐਕਸ਼ਨ ਲੈਣਾ ਹੁੰਦਾ ਹੈ। ਔਰ ਇਹ ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈ, ਇਹ ਇੰਨੀ ਸਕਸੈਸਫੁਲ ਹੋ ਰਹੀ ਹੈ ਕਿ ਬਠਿੰਡਾ ਜ਼ਿਲ੍ਹੇ ਦੀ ਹੀ ਮੈਂ ਗੱਲ ਕਰਾਂ ਤੇ ਹੁਣ ਤੱਕ ਅਸੀਂ ਕੱਲ੍ਹ ਤੱਕ 106 ਪਰਚੇ ਦੇ ਚੁੱਕੇ ਹੈ ਔਰ 170 ਦੇ ਕਰੀਬ ਅਸੀਂ ਅਕਿਊਜ਼ਡ ਨੂੰ ਫੜ ਚੁੱਕੇ ਹਾਂ, ਬਟ ਸਾਨੂੰ ਨਹੀਂ ਪਤਾ ਕਿ ਇਨਫੋਰਮੇਸ਼ਨ ਸਾਨੂੰ ਕਿਹਨੇ ਦਿੱਤੀ ਹੈ। ਸੋ ਇਹੀ ਪਬਲਿਕ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਜੋ ਵੀ ਸਾਨੂੰ ਪੁਲਿਸ ਨੂੰ ਇਹ ਡਰੱਗਸ ਦੀ ਇਨਪੁਟ ਦੇਣਾ ਚਾਹੁੰਦਾ ਹੈ, ਸਭ ਤੋਂ ਵਧੀਆ ਉਪਰਾਲਾ ਹੈ ਕਿ ਤੁਸੀਂ ਇਸੇ ਹੈਲਪਲਾਈਨ ਤੇ ਫੋਨ ਕਰੋ। ਸਾਨੂੰ ਨਾਲ ਦੇ ਨਾਲ ਇਨਫੋਰਮੇਸ਼ਨ ਆ ਜਾਂਦੀ ਹੈ ਤੇ ਅਸੀਂ ਉਹਦੇ ਤੇ ਐਕਸ਼ਨ ਲੈ ਲੈਂਦੇ ਹਾਂ। ਬਟ ਯੈਸ, ਇਹਦੇ 'ਚ ਆਇਡੈਂਟੀਟੀ ਬਿਲਕੁਲ ਰਿਵੀਲ ਨਹੀਂ ਹੁੰਦੀ, ਇਹ ਮੇਰੀ ਗਾਰੰਟੀ ਹੈ। ਜੀ, ਇਸ ਮੀਟਿੰਗ 'ਚ ਡਿਸਕਸ ਹੋਈ ਹੈ, ਜਦੋਂ ਕੋਈ ਨਸ਼ਾ ਕਿਸੇ ਵੀ ਰਿਕਵਰੀ ਨਾਲ ਫੜਿਆ ਜਾਂਦਾ ਹੈ ਤਾਂ ਡਿਪੈਂਡਸ ਔਨ ਕੋਈ ਕਮਰਸ਼ੀਅਲ ਕੁਆਂਟੀਟੀ ਹੈ, ਨਾਨ ਕਮਰਸ਼ੀਅਲ ਹੈ। ਜਿਹੜੀ ਸਮਾਲ ਕੁਆਂਟੀਟੀਜ਼ ਹੁੰਦੀ ਹੈ ਉਹਦੀ ਮੋਸਟਲੀ ਜ਼ਮਾਨਤ ਵਿਦਇਨ 14 ਡੇਜ਼ ਦੇ ਕਰੀਬ ਮੋਸਟਲੀ ਉਸ ਤੋਂ ਪਹਿਲਾਂ ਵੀ ਹੋ ਜਾਂਦੀ ਹੈ। ਸੋ ਜ਼ਮਾਨਤ ਹਰ ਇਨਸਾਨ ਦਾ ਇੱਕ ਰਾਈਟ ਹੁੰਦਾ ਹੈ, ਬਟ ਯੈਸ, ਦੋਨੋਂ ਜਿਹੜੀ ਬੇਲ ਨੂੰ ਗਾਰੰਟੀ ਕਰਦੇ ਹੈ, ਇਹੀ ਅਪੀਲ ਇੱਥੇ ਮਤੇ ਵੀ ਮੈਨੂੰ ਪਤਾ ਲੱਗਿਆ ਪਿੰਡਾਂ ਨੇ ਪਾਏ ਹੈ ਕਿ ਅਸੀਂ ਕੋਈ ਵੀ ਐਨਡੀਪੀਐਸ ਦੇ ਅਕਿਊਜ਼ਡ ਦੀ ਜ਼ਮਾਨਤ ਦੀ ਸ਼ੋਰਿਟੀ ਨਹੀਂ ਦੇਵਾਂਗੇ। ਸੋ ਜੇ ਐਦਾਂ ਹੀ ਪਬਲਿਕ ਮਿਲ ਕੇ ਕਹੇ ਕਿ ਅਸੀਂ ਐਨਡੀਪੀਐਸ ਦੇ ਅਕਿਊਜ਼ਡ ਦਾ ਸਾਥ ਦੇਣਾ ਹੀ ਨਹੀਂ ਹੈ, ਤਾਂ ਇਹ ਵਾਲਾ ਵੀ ਸੋਲੂਸ਼ਨ ਆਪਣੇ ਆਪ ਸਾਹਮਣੇ ਆ ਜਾਏਗਾ। ਦੇਖੋ ਜੀ, ਪ੍ਰੈਗਾਬਲਿਨ ਐਨਡੀਪੀਐਸ 'ਚ ਨਹੀਂ ਫਾਲ ਕਰਦਾ। ਉਹ 223 ਬੀਐਨਐਸ ਜਿਹੜੀ ਡੀਐਮ ਸਾਹਿਬ ਵੱਲੋਂ 144 ਦੀ ਆਰਡਰ ਹੁੰਦੇ, ਉਹਦੇ ਤਹਿਤ ਹੁੰਦਾ ਹੈ। ਸੋ 188 ਜੋ ਪਹਿਲਾਂ ਹੁੰਦੀ ਸੀ, ਉਹਨੂੰ 223 ਬੀਐਨਐਸ ਕਹਿੰਦੇ ਆ। ਉਹਦੇ ਕਰਕੇ ਮਤਲਬ ਦੋ ਸੈਕਸ਼ਨਸ ਆਰ ਡਿਫਰੈਂਟ। ਸੋ ਇਹੀ ਪਬਲਿਕ ਨੂੰ ਵੀ ਅਵੇਅਰਨੈਸ ਦੀ ਲੋੜ ਹੈ ਕਿ ਜਿਹੜੀ ਪ੍ਰੀਗੈਬਲਿਨ ਜਾਂ ਸਿਗਨੇਚਰ ਕੈਪਸੂਲ ਹੈ, ਉਹ ਐਨਡੀਪੀਐਸ ਦੇ ਤਹਿਤ ਫਾਲ ਹੀ ਨਹੀਂ ਕਰਦੇ।
ਠੀਕ, thank you.